ਆਓ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਹਿਮਾ ਗਾ ਕੇ ਆਪਣੇ ਸਮੇਂ ਨੂੰ, ਜੀਵਨ ਨੂੰ ਸਫਲਾ ਕਰੀਏ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਫੁਰਮਾਨ ਹੈ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਦੁਨੀਆ ਤੇ ਆਉਣਾ ਕੀਤਾ। ਦਸ ਜਾਮੇ ਬਦਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤਾਈਂ। ਗੁਰੂ ਦੇ ਆਉਣ ਦਾ ਕਾਰਨ ਬਾਣੀ ਦੇ ਵਿੱਚ ਪ੍ਰਗਟ ਹੈ, ਕਲਯੁਗ ਦੁਰਤ ਦੂਰ ਕਰਬੇ ਕੋ ਦਰਸ਼ਨ ਗੁਰੂ ਸਗਲ ਸੁਖ ਸਾਗਰ। ਗੁਰੂ ਰੋਗ ਸੋਗ ਮਿਟਾਉਂਦੇ ਨੇ, ਦੁੱਖ ਤਕਲੀਫਾਂ ਮਿਟਾਉਂਦੇ ਨੇ, ਲੋਕਾਈ ਨੂੰ ਨਜਾਤ ਦੇਣ, ਮੁਕਤੀ ਦੇਣ ਆਉਂਦੇ ਨੇ। ਸਿੱਖਾਂ ਨੇ ਪੁੱਛਿਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੁਹਾਡਾ ਰੁਤਬਾ ਕੀ ਹੈ? ਗੁਰੂ ਨਾਨਕ ਸਾਹਿਬ ਦਾ ਰੁਤਬਾ ਕੀ ਹੈ? ਫਾਰਸੀ 'ਚ ਜਵਾਬ ਦਿੱਤਾ, ਗੁਰੂ ਨਾਨਕ ਆਮਦ ਨਾਰਾਇਣ ਸਰੂਪ, ਹਮਾਨਾ ਨਿਰੰਜਨ ਨਿਰੰਕਾਰ ਰੂਪ। ਕਹਿੰਦੇ ਜੋ ਪਰਮੇਸ਼ਵਰ ਪਰਮਾਤਮਾ ਹੈ, ਮੈਂ ਉਹੀ ਹਾਂ ਔਰ ਉਸ ਤੋਂ ਗੁਰੂ ਨਾਨਕ ਬਣਿਆ। ਗੁਰੂ ਨਾਨਕ ਤੋਂ ਮੈਂ ਫਿਰ ਦਸ ਜਾਮੇ ਬਦਲੇ ਨੇ ਔਰ ਦਸਵਾਂ ਜਾਮਾ ਗੁਰੂ ਗੋਬਿੰਦ ਸਿੰਘ ਹਾਂ। ਹਮੂ ਨਾਨਕ ਅਸਤੋ ਹਮੂ ਅੰਗਦ ਅਸਤ, ਹਮੂ ਅਮਰਦਾਸੋ ਅਫਜ਼ਲੋ ਅਮਜ਼ਦ ਅਸਤ, ਹਮੂ ਰਾਮਦਾਸੋ ਹਮੂ ਅਰਜਨ ਅਸਤ, ਹਮੂ ਹਰਗੋਬਿੰਦ ਆਕਰਮੋ ਅਹਿਸਨ ਅਸਤ, ਹਮੂ ਅਸਤ ਹਰ ਰਾਏ ਕਰਤਾ ਗੁਰੂ। ਵਦੋ ਆਸ਼ਕਾਰਾ ਹਮਾ ਪੁਸ਼ਤੋ ਰੂ, ਹਮੂ ਹਰ ਕ੍ਰਿਸ਼ਨ ਆਮਦਹ ਸਰ ਬੁਲੰਦ, ਅਜ਼ੋ ਹਾਸਿਲੇ ਉਮੀਦੇ ਹਰ ਮੁਸਤਮੰਦ, ਹਮੂ ਅਸਤ ਤੇਗ ਬਹਾਦਰ ਗੁਰੂ ਕੇ ਗੋਬਿੰਦ ਸਿੰਘ ਆਮਦ ਅਜ਼ ਨੂਰੇ ਊ, ਹਮੂ ਗੁਰੂ ਗੋਬਿੰਦ ਸਿੰਘ ਹਮੂ ਨਾਨਕ ਅਸਤ, ਹਵਾ ਸ਼ਬਦਿਓ ਜ਼ਹਰੂ ਮਾਨਕ ਅਸਤ। ਦਸਾਂ ਪਾਤਸ਼ਾਹੀਆਂ ਦਰਮਿਆਨ ਇੱਕੋ ਅਕਾਲੀ ਜੋਤ ਵਰਤੀ ਹੈ ਅਕਾਲ ਪੁਰਖ ਦੀ। ਗੁਰੂ ਗੋਬਿੰਦ ਸਿੰਘ ਤੋਂ ਬਾਅਦ ਕਹਿੰਦੇ ਮੈਂ ਸ਼ਬਦ ਬਣ ਗਿਆ, ਸ਼ਬਦ ਅਵਤਾਰ ਪ੍ਰਗਟ ਹੋਇਆ।
ਔਰ ਇਹ ਸ਼ਬਦ ਸਰੂਪ ਹੋਣ ਕਰਕੇ ਇਹਦਾ ਜੋਤੀ ਜੋਤ ਦਿਵਸ ਨਹੀਂ ਆਉਂਦਾ। ਸਰੀਰ ਪੁਰਾਣਾ ਹੋ ਜਾਵੇ, ਸੰਸਕਾਰ ਹੋ ਜਾਂਦਾ ਹੈ, ਸ਼ਬਦ ਪ੍ਰਗਟ ਰਹਿੰਦਾ, ਸ਼ਬਦ ਕਦੇ ਮਿਟਦਾ ਨਹੀਂ। ਜੋ ਤੋਹਾ ਜੁਗਤ ਸਾਈ ਸਹਿ ਕਾਇਆ ਫੇਰ ਪਲਟੀਐ, ਝੁਲੈ ਸੋ ਛਤ ਨਿਰੰਜਨੀ ਮਲ ਤਖਤ ਬੈਠਾ ਗੁਰ ਹਟੀਐ। ਦਸਾਂ ਗੁਰੂਆਂ ਦਰਮਿਆਨ ਇੱਕੋ ਹੀ ਜੋਤ ਵਰਤਦੀ ਰਹੀ, ਜਿਹੜਾ ਚਵਰ ਛਤਰ ਤਖਤ ਗੁਰੂ ਨਾਨਕ ਦਾ ਹੈ, ਉਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਹ ਬਹੁਤ ਵੱਡੀ ਅਜ਼ਮਤ ਹੈ। ਪਿਛਲਾ ਜਨਮ ਸਾਰਾ ਬਚਿੱਤਰ ਨਾਟਕ 'ਚ ਆਪਣਾ ਬਿਆਨ ਕੀਤਾ ਹੈ। ਬੜੇ ਮਹਾਂਪੁਰਸ਼ ਹੋਏ ਜਿਨ੍ਹਾਂ ਨੂੰ ਇੰਨਾ ਕੁ ਤੇ ਕਿਆਫਾ ਸੀ ਵੀ ਪਿਛਲਾ ਜਨਮ ਉਹਨਾਂ ਦਾ ਕਿੱਥੇ ਸੀ, ਕੀ ਕਰਦੇ ਰਹੇ ਨੇ, ਪਰ ਵਿਸਥਾਰ ਨਹੀਂ ਕਰ ਸਕੇ। ਤੇ ਆਮ ਬੰਦੇ ਲਈ ਤੇ ਬਾਣੀ ਚਾਹੁੰਦਾ ਹੈ, ਇਹਨੂੰ ਕੱਖ ਵੀ ਨਹੀਂ ਪਤਾ, ਕੱਲ੍ਹ ਦਾ ਚੇਤਾ ਭੁੱਲ ਜਾਂਦਾ ਹੈ ਕੀ ਕਰਕੇ ਹਟਿਆ ਹੈ, ਪਿਛਲੇ ਜਨਮ ਦੀ ਗੱਲ ਤੇ ਬੜੀ ਦੂਰ ਦੀ ਹੈ। ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ। ਜਦੋਂ ਭਗਤਾਂ ਸੰਤਾਂ ਦੀ ਗੱਲ ਆਉਂਦੀ ਹੈ, ਐਸੇ ਘਰ ਹਮ ਬਹੁਤ ਬਸਾਏ ਜਬ ਹਮ ਰਾਮ ਗਰਭ ਹੋਏ ਆਏ। ਕਬੀਰ ਜੀ ਮਹਾਰਾਜ ਵਰਗੇ ਮਹਾਂਪੁਰਸ਼ਾਂ ਨੂੰ ਪਤਾ ਹੈ ਪਿਛਲੇ ਜਨਮਾਂ ਬਾਰੇ, ਪਰ ਬਹੁਤਾ ਵਿਸਥਾਰ ਨਹੀਂ ਮਿਲੇਗਾ ਉਹਨਾਂ ਕੋਲੋਂ ਵੀ। ਬਚਿੱਤਰ ਨਾਟਕ ਦੇ ਵਿੱਚ ਮਹਾਰਾਜ ਆਟੋਬਾਇਓਗ੍ਰਾਫੀ ਇਸ ਜਨਮ ਦੀ ਲਿਖਦੇ ਹੀ ਨੇ, ਪਿਛਲੇ ਜਨਮ ਦੀ ਜਦੋਂ ਦੁਸ਼ਟ ਦਮਨ ਦੇ ਰੂਪ ਵਿੱਚ ਨੇ ਉਹ ਵੀ ਲਿਖਦੇ ਨੇ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਦ ਮੋਹਿ ਆਨੋ। ਹਿਮ ਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤਿਹ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਕਹਿੰਦੇ ਮੇਰਾ ਰੂਪ ਸਪਤ ਜਿੱਥੇ ਚੋਟੀਆਂ ਨੇ, ਹਿਮਕੁੰਟ ਜਿਹਨੂੰ ਕਹਿੰਦੇ ਹੋ, ਉੱਥੇ ਪ੍ਰਗਟ ਰਿਹਾ। ਸਮਾਧੀ ਲੀਨ ਸਾਂ, ਤਪੱਸਿਆ ਕਰ ਰਿਹਾ ਸਾਂ, ਮਹਾਕਾਲ ਕਾਲਕਾ ਨੂੰ ਆਰਾਧਨਾ ਕੀਤਾ। ਹੁਣ ਇੱਥੇ ਬੜੀ ਮੁਸ਼ਕਲ ਆ ਜਾਂਦੀ ਹੈ ਕਈਆਂ ਲਈ ਵੀ ਮਹਾਕਾਲ ਤੇ ਸ਼ਿਵਜੀ ਨੂੰ ਆਂਹਦੇ ਨੇ, ਕਾਲਕਾ ਦੇਵੀ ਨੂੰ ਆਂਹਦੇ ਨੇ।
ਇੱਕ ਗੱਲ ਦਾ ਖਿਆਲ ਰੱਖਿਓ, ਅਲਫਾਜ਼ ਉਹੀ ਹੁੰਦੇ ਨੇ, ਹਰ ਧਰਮ ਵਿੱਚ ਹਸਤੀ ਬਦਲ ਜਾਂਦੀ ਹੈ। ਜਿਵੇਂ ਤੁਸੀਂ ਪਿਤਾ ਲਫ਼ਜ਼ ਵਰਤਦੇ ਹੋ, ਤੁਹਾਡਾ ਪਿਤਾ ਕੋਈ ਹੋਰ ਹੈ। ਗੁਆਂਢੀ ਇਹੀ ਲਫ਼ਜ਼ ਆਪਣੇ ਬਾਪ ਲਈ ਵਰਤਦਾ ਹੈ ਪਿਤਾ, ਉਹਦਾ ਪਿਤਾ ਕੋਈ ਹੋਰ ਹੈ। ਮੈਂ ਪਿਤਾ ਲਫ਼ਜ਼ ਆਪਣੇ ਪਿਤਾ ਲਈ ਵਰਤਾਂਗਾ। ਤੋ ਇੱਦਾਂ ਜਿਹੜੇ ਅਲਫਾਜ਼ ਨੇ ਇਹ ਉਹੀ ਰਹਿੰਦੇ ਨੇ, ਰੁਤਬਾ ਹੋਰ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮਹਾਕਾਲ ਅਕਾਲ ਪੁਰਖ ਨੂੰ ਆਖਿਆ ਹੈ, ਜੋ ਸਦੀਵੀ ਹੈ। ਕਾਲ ਕਾ ਵੀ ਕਾਲ ਕਰਨੇ ਵਾਲਾ, ਕਾਲ ਨੂੰ ਬਣਾਉਣ ਵਾਲਾ, ਸਮੇਂ ਨੂੰ ਬਣਾਉਣ ਵਾਲਾ, ਜਿਹੜਾ ਸਭ ਅਵਤਾਰਾਂ ਮਹਾਂਪੁਰਸ਼ਾਂ ਵਿੱਚ ਬ੍ਰਹਮਾ ਜੀ, ਸ਼ਿਵ ਜੀ, ਵਿਸ਼ਨੂੰ ਵਿੱਚ ਵੀ ਸਮਾਇਆ ਹੋਇਆ ਹੈ, ਜਿਹਦੀ ਜੋਤ ਤੁਹਾਡੇ ਮੇਰੇ ਵਿੱਚ ਵੀ ਹੈ। ਜੇ ਤੁਸੀਂ ਆਂਹਦੇ ਹੋ ਸ਼ਿਵ ਜੀ ਮਹਾਰਾਜ ਮਹਾਕਾਲ ਨੇ, ਸਦੀਵੀ ਨੇ, ਤੇ ਦਸਮ ਗ੍ਰੰਥ 'ਚ ਲਿਖਿਆ ਨਾ, ਏਕ ਸ਼ਿਵ ਭਏ ਏਕ ਗਏ ਏਕ ਫਿਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਕਲਗੀਧਰ ਕਹਿੰਦੇ ਬਹੁਤ ਇੱਥੇ ਮਹਾਪੁਰਸ਼ ਆਉਂਦੇ ਨੇ, ਅਵਤਾਰ ਆਉਂਦੇ ਨੇ, ਜਾਂਦੇ ਨੇ। ਸ਼ਿਵ ਜੀ ਵੀ ਕਈ ਆਏ ਤੇ ਕਈ ਗਏ। ਅਕਾਲ ਪੁਰਖ ਸਦੀਵੀ ਹੈ। ਔਰ ਨਾਲ ਇਹ ਵੀ ਕਿਹਾ ਉਹਨਾਂ, ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹੀਂ ਭਿਵ। ਮਹਾਦੇਵ ਸ਼ਿਵ ਜੀ ਜੋ ਦੇਵਤਿਆਂ ਚੋਂ ਮਹਾਨ ਹੈ, ਉਹਨੂੰ ਹੀ ਲੋਕਾਂ ਮਹਾਕਾਲ ਸਮਝ ਲਿਆ। ਕਹਿੰਦੇ ਅਸਲ ਭੇਦ ਜਾਣਿਆ ਹੀ ਨਾ ਮਹਾਕਾਲ ਦਾ, ਵਾਹਿਗੁਰੂ ਦਾ। ਜੇ ਉਹ ਮਹਾਕਾਲ ਹੁੰਦੇ ਤੇ ਦੁਨੀਆ ਤੇ ਹੋਣੇ ਚਾਹੀਦੇ ਨੇ। ਇਹ ਕਿਹਾ ਜਾ ਸਕਦਾ ਵੀ ਮਹਾਕਾਲ ਦੀ ਜੋਤ ਹੈ ਸਾਰਿਆਂ ਦੇ ਵਿੱਚ, ਕਲਾ ਦਾ ਫਰਕ ਹੈ। ਜਿਵੇਂ ਆ ਬਿਜਲੀ ਹੋਈ ਹੈ, ਕਿਤੇ ਵੀਹ ਵਾਟ ਦਾ ਬਲਬ ਹੈ, ਕਿਤੇ ਦੋ ਸੌ ਵਾਟ ਦਾ ਬਲਬ ਹੈ। ਜਿੰਨਾ ਹਨੇਰਾ ਵੱਧ ਓਨੀ ਬਲਬ ਦੀ ਹਸਤੀ ਬੁਲੰਦ ਹੁੰਦੀ ਹੈ। ਜਿੰਨੇ ਪਾਪ ਵੱਧ ਹੋਣਗੇ ਓਨੀ ਵੱਧ ਕਲਾ ਲੈ ਕੇ ਅਵਤਾਰ ਦੁਨੀਆ ਤੇ ਆਉਂਦੇ ਨੇ। ਹੁਣ ਪਿੱਛੇ ਲਫ਼ਜ਼ ਹੈ ਆਰਾਧੀ। ਤੁਸੀਂ ਆਖੋਗੇ ਵੀ ਇਹ ਕਾਲਕਾ ਇਸਤਰੀ ਲਿੰਗ ਹੈ ਕਿਉਂਕਿ ਪਿੱਛੇ ਅਰਾਧੀ ਲਫ਼ਜ਼ ਆ ਗਿਆ ਹੈ। ਇੱਥੇ ਵੀ ਭੁਲੇਖਾ ਖਾ ਜਾਂਦੇ ਹੋ ਤੁਸੀਂ। ਪੂਜਾ ਕਰਨ ਵਾਲੇ ਨੂੰ ਕੀ ਆਂਦੇ ਹੋ? ਪੁਜਾਰੀ। ਬਿਹਾਰੀ ਤੋਂ ਇਹ ਨਾ ਸਮਝਿਓ ਇਸਤਰੀ ਲਿੰਗ ਹੈ, ਪੁਜਾਰੀ ਬੰਦੇ ਨੂੰ ਹੀ ਆਨੇ ਆਪਾਂ। ਪਾਠ ਕਰਨ ਵਾਲੇ ਨੂੰ ਕੀ ਆਂਦੇ ਹੋ? ਪਾਠੀ। ਬਿਹਾਰੀ ਇੱਥੇ ਵੀ ਆਉਂਦੀ ਹੈ। ਬਿਹਾਰੀ ਤੋਂ ਇਸਤਰੀ ਲਿੰਗ ਨਾ ਸਮਝ ਲਿਓ, ਪਾਠੀ ਮਰਦ ਨੂੰ ਹੀ ਆਨੇ ਆਪਾਂ। ਬਹੁਤਾਤ ਵਿੱਚ ਪਾਠ ਬੰਦੇ ਹੀ ਕਰਦੇ ਵੇਖੇ ਨੇ ਆਪਾਂ।
ਪੂਜਾ ਕਰਨ ਵਾਲੇ ਨੂੰ ਕੀ ਆਂਦੇ ਹੋ? ਪੁਜਾਰੀ। ਇਦਾਂ ਹੀ ਆਰਾਧਨਾ ਕਰਨ ਵਾਲਾ। ਮੈਂ ਕਹਿੰਦੇ ਅਕਾਲ ਪੁਰਖ ਮਹਾਕਾਲ ਵਾਹਿਗੁਰੂ ਦੀ ਆਰਾਧਨਾ ਕੀਤੀ, ਮੈਂ ਆਰਾਧੀ ਹਾਂ। ਤੋ ਇਹਨੂੰ ਇਸਤਰੀ ਲਿੰਗ ਨਾ ਸਮਝਿਓ। ਇੰਨੀ ਤਪੱਸਿਆ ਕੀਤੀ, ਇਹ ਬਿਰਦ ਕਰਤ ਤਪੱਸਿਆ ਭਇਓ ਦਵੈਤੇ ਏਕ ਰੂਪ ਹਵੈ ਗਇਓ। ਮੈਂ ਤੇ ਪਰਮਾਤਮਾ ਇੱਕ ਰੂਪ ਹੀ ਹੋ ਗਏ। ਪਰਮਾਤਮਾ ਨੇ ਮੈਨੂੰ ਆਵਾਜ਼ ਦਿੱਤੀ, ਇਹ ਚੋਲਾ ਛੱਡ ਕੇ, ਸਰੀਰ ਤਿਆਗ ਕੇ ਜੋਤ ਸਰੂਪ ਵਿੱਚ ਸੱਚਖੰਡ ਸਾਵੇਂ ਮੇਰੇ ਸਨਮੁਖ ਹਾਜ਼ਰ ਹੋਣਾ ਕਰੋ। ਕਹਿੰਦੇ ਮੈਂ ਚੋਲਾ ਤਿਆਗਿਆ, ਅਕਾਲ ਪੁਰਖ ਦੇ ਦਰਬਾਰ ਵਿੱਚ ਹਾਜ਼ਰ ਹੋਇਆ ਔਰ ਮੈਨੂੰ ਇਹ ਹੁਕਮ ਕੀਤਾ ਗਿਆ ਵੀ ਦੁਨੀਆ ਦੇ ਉੱਤੇ ਪੰਥ ਪ੍ਰਗਟ ਕਰਨਾ ਹੈ, ਸੱਚ ਨੂੰ ਬੁਲੰਦ ਕਰਨਾ ਹੈ। ਸਭ ਆਪਣੀ ਆਪਣੀ ਉਰਝਾਨਾ, ਪਾਰ ਬ੍ਰਹਮ ਕਾਹੂ ਨਾ ਪਛਾਨਾ। ਮੈਂ ਬੜੇ ਦੇਵਤੇ ਮਹਾਪੁਰਸ਼ ਪੈਗੰਬਰ ਭੇਜੇ, ਸਾਰੇ ਆਪ ਹੀ ਰੱਬ ਬਣ ਕੇ ਬਹਿ ਗਏ, ਆਪਣੀ ਹੀ ਪੂਜਾ ਕਰਵਾਉਣੀ ਸ਼ੁਰੂ ਕਰ ਦਿੱਤੀ। ਜਿਸ ਨੇ ਇਹ ਮੂਰਤੀਆਂ ਘੜੀਆਂ ਸਨ ਉਸ ਚਿੱਤਰਕਾਰ ਨੂੰ ਭੁੱਲ ਹੀ ਗਏ, ਉਹਨੂੰ ਯਾਦ ਹੀ ਨਾ ਕੀਤਾ, ਪਾਰ ਬ੍ਰਹਮ ਦੀ ਹਸਤੀ ਦੀ ਪਹਿਚਾਣ ਹੀ ਨਾ ਰਹੀ। ਕੋਈ ਮੁਹੰਮਦ ਸਾਹਿਬ ਨੂੰ ਰੱਬ ਆਖੀ ਗਿਆ, ਕੋਈ ਜੀਸਸ ਕ੍ਰਾਈਸਟ ਨੂੰ ਰੱਬ ਆਖੀ ਗਿਆ, ਕੋਈ ਦੇਵਤਿਆਂ ਨੂੰ ਰੱਬ ਆਖੀ ਗਿਆ, ਕੋਈ ਬ੍ਰਹਮਾ ਜੀ ਨੂੰ ਰੱਬ ਆਖੀ ਗਿਆ। ਤੋ ਪਰਮੇਸ਼ਵਰ ਆਖਣ ਲੱਗੇ, ਐਸਾ ਧਰਮ ਪ੍ਰਫੁੱਲਤ ਕਰੋ ਜਿਹੜਾ ਅਕਾਲ ਦਾ ਪੁਜਾਰੀ ਹੋਵੇ, ਮੇਰਾ ਪੁਜਾਰੀ ਹੋਵੇ, ਵਾਹਿਗੁਰੂ ਦਾ ਪੁਜਾਰੀ ਹੋਵੇ। ਤੋ ਕਹਿੰਦੇ ਇਸ ਲਈ ਮੈਨੂੰ ਸੱਦਿਆ ਹੈ। ਤਪ ਸਾਧਤ ਹਰ ਮੋਹਿ ਬੁਲਾਇਓ, ਇਮ ਕਹਿ ਕਹਿ ਇਹ ਲੋਕ ਪਠਾਇਓ। ਮੇਰੇ ਨਾਲ ਕੁਝ ਬਚਨ ਹੋਏ। ਮੈਂ ਕਿਹਾ ਮਹਾਰਾਜ, ਪੰਥ ਤੇ ਚੱਲ ਹੀ ਰਿਹਾ ਹੈ ਅਕਾਲ ਦੀ ਉਪਾਸ਼ਨਾ ਦਾ, ਗੁਰੂ ਨਾਨਕ ਸਾਹਿਬ ਵੱਲੋਂ ਚਲਾਇਆ ਹੋਇਆ ਤੁਹਾਡੇ ਸਰਗੁਣ ਸਰੂਪ ਹੈ। ਵਾਹਿਗੁਰੂ ਕਹਿੰਦੇ ਉਸ ਸਿੱਖ ਪੰਥ ਨੂੰ ਖਾਲਸਾ ਪੰਥ ਵਿੱਚ ਪ੍ਰਫੁੱਲਤ ਕਰਨਾ ਹੈ। ਸਿੱਖ ਸਿੰਘ ਬਣੇਗਾ। ਸਿੱਖ ਕੋਮਲ ਹਿਰਦੇ ਦਾ ਪ੍ਰਤੀਕ ਹੈ, ਸ਼ਾਂਤ ਚਿੱਤ ਦਾ ਪ੍ਰਤੀਕ ਹੈ। ਸੰਤ ਨੂੰ ਸਿਪਾਹੀ ਪ੍ਰਫੁੱਲਤ ਕਰਨਾ ਹੈ। ਜਿਵੇਂ ਇੱਕੇ ਡਾਲੀ ਦੇ ਉੱਤੇ ਕੰਡੇ ਵੀ ਨੇ, ਫੁੱਲ ਵੀ ਨੇ, ਸਿੱਖ ਫੁੱਲ ਹੈ ਤੇ ਸਿੰਘ ਕੰਡਾ ਹੈ। ਜੇ ਕੋਈ ਪ੍ਰੇਮ ਨਾਲ ਮਿਲੇ ਤੇ ਖੁਸ਼ਬੋਈ ਵੰਡੇਗਾ, ਨਿਰਮਾਣ ਰਵੇਗਾ, ਕੋਮਲ ਰਵੇਗਾ ਫੁੱਲ ਵਰਗਾ। ਜੇ ਕੋਈ ਕਠੋਰ ਹੋਇਆ ਤਲਵਾਰ ਉਠਾ ਕੇ ਕੰਡਾ ਬਣੇਗਾ, ਕਠੋਰ ਹੋਵੇਗਾ, ਸਿੰਘ ਬਣੇਗਾ। ਤੂੰ ਇਉਂ ਸਿੱਖ ਪੰਥ ਤੋਂ ਖਾਲਸਾ ਪੰਥ ਪ੍ਰਗਟ ਕਰਨਾ ਹੈ। ਗੁਰਦੇਵ ਕਹਿੰਦੇ ਮੈਂ ਆਖਿਆ ਵੀ ਜਦੋਂ ਕੋਈ ਪੁਰਾਣਾ ਰਸਤਾ ਚੱਲਦਾ ਹੋਵੇ ਨਾ, ਕਿੰਨੇ ਧਰਮ ਨੇ, ਸਭ ਉਲਝੇ ਹੋਏ ਨੇ, ਆਪਣੇ ਆਪ ਨੂੰ ਹੀ ਰੱਬ ਖਵਾਇਆ ਜਾ ਰਿਹਾ ਹੈ। ਉਸ ਰਸਤੇ ਨੂੰ ਬੰਦ ਕਰਕੇ ਨਵਾਂ ਰਸਤਾ ਤੋਰਾਂਗੇ ਤੇ ਝਗੜਾ ਖੜਾ ਹੋਵੇਗਾ। ਆ ਤੁਹਾਡੇ ਪਿੰਡ ਵੈਰੋਵਾਲ ਦਾ ਹੀ ਰਾਹ ਕੋਈ ਰੋਕ ਕੇ ਬਹਿ ਜਾਵੇ ਵੀ ਐਂ ਦੀ ਨਹੀਂ ਲੰਘਣਾ, ਹੁਣ ਐਂ ਦੀ ਨਵਾਂ ਰਾਹ ਕੱਢਤਾ, ਇੱਧਰ ਜਾਓ ਤੇ ਡਾਂਗ ਖੜਕਣੀ ਖੜਕਣੀ ਹੈ। ਬੜੇ ਸਮੇਂ ਤੋਂ ਪੂਜਾ ਪ੍ਰਤਿਸ਼ਠਾ ਹੋ ਰਹੀ ਹੈ ਦੁਨੀਆ ਤੇ, ਹਰ ਕੋਈ ਭਗਵਾਨ, ਹਰ ਕੋਈ ਖੁਦਾ ਬਣਿਆ ਬੈਠਾ ਹੈ। ਉੱਥੇ ਤਾਕਤ ਬੜੀ ਚਾਹੀਦੀ ਹੈ। ਤੇ ਵਾਹਿਗੁਰੂ ਨੇ ਜਵਾਬ ਦਿੱਤਾ, ਮੈਂ ਅਵਤਾਰਾਂ ਨੂੰ ਹਾਲਾਤ ਅਨੁਕੂਲ ਤਾਕਤਾਂ ਦੇ ਕੇ ਭੇਜਦਾ ਰਿਹਾ। ਜਿੰਨੇ ਹਾਲਾਤ ਬਦਤਰ ਉਨੀ ਅਜ਼ਮਤ ਬੁਲੰਦ ਦਿੱਤੀ। ਤੁਹਾਡੀ ਗੱਲ ਕਰਾਂ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬਹਿ ਕੋ ਸਾਜਾ। ਐ ਦੁਸ਼ਟ ਦਮਨ ਤੂੰ ਮੇਰਾ ਸਰੂਪ ਹੈ, ਤੂੰ ਮੇਰਾ ਸਪੂਤ ਹੈ, ਤੂੰ ਮੇਰਾ ਸੁਪੁੱਤਰ ਹੈ। ਪਿਓ ਦੀ ਸਾਰੀ ਜਾਇਦਾਦ ਅਜ਼ਮਤ ਕਰਾਮਾਤ ਪੁੱਤਰ ਦੀ ਹੁੰਦੀ ਹੈ। ਦੁਨੀਆ ਤੇ ਜਾਣਾ ਕਰੋ, ਜਾਹੇ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਕਬੁੱਧ ਕਰਨ ਤੋਂ ਦੁਨੀਆ ਨੂੰ ਹਟਾ ਕੇ ਇੱਕ ਅਕਾਲ ਦੇ ਪੁਜਾਰੀ ਬਣਾਉਣਾ ਕਰੋ। ਕਹਿੰਦੇ ਮੈਂ ਹੱਥ ਜੋੜੇ ਵਾਹਿਗੁਰੂ ਅੱਗੇ, ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਇ।